ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube tractor mela channel 'ਚ ਤੇ ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਹੁਤ ਸਾਰੀਆਂ ਐਡਾਂ, ਜਿਨ੍ਹਾਂ 'ਚੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੰਪੈਰੀਅਨ ਨਸਲ ਦੇ ਡੌਗ ਵਿਕਾਊ ਨੇ ਜੀ। ਮੇਲ ਦਾ ਰੇਟ ਪੰਤਾਲੀ ਸੌ ਰੁਪਏ ਹੈ ਜੀ ਤੇ ਫੀਮੇਲ ਦਾ ਰੇਟ ਹੈ ਜੀ ਪੈਂਤੀ ਸੌ ਰੁਪਏ। ਏਰੀਆ ਜੀ ਪਿੰਡ ਸਮਾਗ, ਮੁਕਤਸਰ ਸਾਹਿਬ ਤੇ ਨੰਬਰ ਤੁਸੀਂ ਨੋਟ ਕਰ ਲਓ ਜੀ ਸੱਤਰ ਪੰਜ ਸੌ ਬੱਤੀ ਤਿੰਨ ਜ਼ੀਰੋ ਉਨਾਹਠ। ਇਸ ਨੰਬਰ ਤੇ ਫੋਨ ਕਰਕੇ ਪੰਪੈਰੀਅਨ ਡੌਗ ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ ਤੋਂ ਟਰਾਲਾ ਆਇਆ ਇੱਕੀ ਵਾਰ ਸਾਦਾ, ਦੋ ਹਜ਼ਾਰ ਪੱਚੀ ਮਾਡਲ, ਵੀਹ ਬਾਈ ਦੇ ਵੈਰਿੰਗ, ਦਸ ਨਟੀ ਹਿੱਸਾ, ਦਸ ਇੰਚ ਗਾਟਾ ਤੇ ਹੈਵੀ ਕੈਂਚੀ, ਪੰਜ ਇੰਚੀ ਹੁੱਕ, ਪਲਾਜ਼ਮਾ ਬੈੱਡ ਤੇ ਜਾਲੀ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਬਹੁਤ ਵਧੀਆ ਹੈਵੀ ਬਣਿਆ ਹੋਇਆ ਟਰਾਲਾ ਹੈ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਖਰੀਦ ਸਕਦੇ ਹੋ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਰੇਟ ਹੈ ਛੱਬੀ ਹਜ਼ਾਰ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ, ਛੱਬੀ ਹਜ਼ਾਰ ਰੁਪਏ ਰੇਟ ਰੱਖੇਗਾ, ਬਾਕੀ ਮਾਨਤਾਨ ਹੈ ਜਿਹੜਾ ਤੁਹਾਡਾ ਮੌਕੇ ਤੇ ਕਰ ਦੇਣਗੇ। ਪਿੰਡ ਭਾਦਸੋਂ ਪਟਿਆਲਾ ਏਰੀਆ ਜੀ। ਨੰਬਰ ਮਾਲਕ ਵੀਰ ਦਾ ਤੁਸੀਂ ਨੋਟ ਕਰ ਲਓ ਜੀ ਅਠਾਸੀ ਚਾਰ ਸੌ ਬਹੱਤਰ ਜ਼ੀਰੋ ਤੇਰਾਂ ਜ਼ੀਰੋ ਪੰਜ। ਇਸ ਨੰਬਰ ਤੇ ਫੋਨ ਕਰਕੇ ਕਰਚੇ ਵੱਢਣ ਵਾਲਾ ਰੀਪਰ ਛੱਬੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਅੱਠ ਫੁੱਟਾ ਜਸਵੰਤ ਦਾ ਸੁਪਰ ਸੀਡਰ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੋ ਹਜ਼ਾਰ ਪੱਚੀ ਮਾਡਲ ਹੈ, ਦੋ ਲੱਖ ਵੀਹ ਹਜ਼ਾਰ ਰੁਪਏ ਦਾ ਰੇਟ ਰੱਖੀ ਹੈ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਜਿਹੜਾ ਫੋਨ ਨੰਬਰ ਹੈ ਤੁਸੀਂ ਨੋਟ ਕਰ ਲਓ ਜੀ ਅਠਾਨਵੇਂ ਜ਼ੀਰੋ ਅਠਾਨਵੇਂ ਸੱਤਰ ਅੱਠ ਸੌ ਪਚਵੰਜਾ। ਇਸ ਨੰਬਰ ਤੇ ਫੋਨ ਕਰਕੇ ਅੱਠ ਫੁੱਟਾ ਜਸਵੰਤ ਦਾ ਸੁਪਰ ਸੀਡਰ ਦੋ ਹਜ਼ਾਰ ਪੱਚੀ ਮਾਡਲ ਖਰੀਦ ਸਕਦੇ ਹੋ। ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਚੁਰਾਨਵੇਂ ਮਾਡਲ ਹੈ ਤੇ ਸਾਰੀਆਂ ਬੱਕਰੀਆਂ ਵਿਕਾਊ ਨੇ, ਪਿੰਡ ਮੀੜੂ ਮਾਨ ਫਰੀਦਕੋਟ। ਤੇ ਬਾਕੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਜੀ ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ। ਇਸ ਵੀਰ ਦੀਆਂ ਸਾਰੀਆਂ ਬੱਕਰੀਆਂ ਵੀ ਵਿਕਾਊ ਨੇ ਤੇ ਨਾਲ ਫੋਰਡ ਛੱਤੀ ਸੌ ਟਰੈਕਟਰ ਵਿਕਾਊ ਚੁਰਾਨਵੇਂ ਮਾਡਲ, ਇਹਨਾਂ ਦਾ ਰੇਟ ਤੁਸੀਂ ਫੋਨ ਤੇ ਤੈਅ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਇੱਕੀ ਸਤਾਈ ਸੱਤ ਸੌ ਪੈਂਤੀ ਇਸ ਨੰਬਰ ਤੇ ਫੋਨ ਕਰਕੇ ਬੱਕਰੀਆਂ ਅਤੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅਠਾਰਾਂ ਤਵੀਆਂ ਦਾ ਸੈੱਟ ਵਿਕਾਊ ਆ, ਫੁੱਲ ਹੈਵੀ ਬਣਿਆ ਹੋਇਆ ਜੀ ਤੇ ਰੇਟ ਇਹਦਾ ਪੈਂਹਠ ਹਜ਼ਾਰ, ਵਧੀਆ ਹਿੱਸਾ ਲੱਗਿਆ। ਅਠਾਰਾਂ ਤਵੀਆਂ ਦਾ ਸੈੱਟ ਵਿਕਾਊ ਹੈ ਜੀ ਪੈਂਹਠ ਹਜ਼ਾਰ ਚ, ਵਧੀਆ ਹਿੱਸਾ ਲੱਗਿਆ, ਫੁੱਲ ਹੈਵੀ ਬਣੀਆਂ ਹੋਈਆਂ ਨੇ। ਸੱਤਰ ਅੱਠ ਸੌ ਸੱਤਰ ਸਤਵੰਜਾ ਨੌ ਸੌ ਵੀਹ ਇਸ ਨੰਬਰ ਤੇ ਫੋਨ ਕਰਕੇ ਅਠਾਰਾਂ ਤਵੀਆਂ ਦਾ ਸੈੱਟ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ, ਫੁੱਲ ਹੈਵੀ ਬਣੀਆਂ ਹੋਈਆਂ ਨੇ। ਬੱਕਰੇ ਬੱਕਰੀਆਂ ਵਿਕਾਊ ਨੇ, ਪਿੰਡ ਅੱਲਾਪੁਰ ਮੋਹਾਲੀ, ਸਾਰਾ ਮਾਲ ਸੇਲ ਕਰਨਾ ਹੈ। ਰੇਟ ਹੈ ਜੀ ਪੰਦਰਾਂ ਹਜ਼ਾਰ ਇੱਕ ਬੱਕਰੀ ਦਾ ਸੂਣ ਵਾਲੀ ਦਾ, ਬਾਕੀ ਤੁਸੀਂ ਮੌਕੇ ਤੇ ਕਰ ਸਕਦੇ ਹੋ। ਛੋਟੇ ਬੱਚਿਆਂ ਦਾ ਰੇਟ ਇਹ ਮੌਕੇ ਤੇ ਦੱਸਣਗੇ। ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਨੇ ਉਹਨਾਂ ਚੋਂ ਇਹ ਬੱਕਰੀ ਦਾ ਰੇਟ ਹੈ ਪੰਦਰਾਂ ਹਜ਼ਾਰ ਰੁਪਏ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਜਦੋਂ ਤੁਸੀਂ ਜਾਓਗੇ ਜੀ। ਤੇ ਨੜਿਨਵੇਂ ਇੱਕ ਸੌ ਬਿਆਲੀ ਸਤਾਈ ਅੱਠ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ।
ਪੰਤਾਲੀ ਫਾਰਮ ਟਰੈਕ tractor ਵਿਕਾਊ, ਉੱਨੀ ਸੌ ਨੜਿਨਵੇਂ model, Punjab number, engine gear ਦੀ ਫੁੱਲ ਗਰੰਟੀ ਹੈ, ਟਾਇਰ ਨਵੇਂ ਨੇ। ਰੇਟ ਹੈ ਜੀ ਡੇਢ ਲੱਖ, ਏਰੀਆ ਪਿੰਡ ਭਦੌੜ। ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ ਤੇ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਪੱਚੀ ਗਿਆਰਾਂ tractor ਜਿਹਦਾ ਨੰਬਰ ਪੀ ਵੀ ਜ਼ੀਰੋ ਅੱਠ ਸੀ ਬੱਤੀ ਚੁਰੰਜਾ ਕਿਸੇ ਕੋਲ ਹੋਵੇ ਤਾਂ ਇਹਨਾਂ ਵੀਰਾਂ ਨੇ ਦੁਬਾਰੇ ਵਾਪਸ ਲੈਣਾ ਜੀ, ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚਾਹੇ ਉਹ ਕਬਾੜ ਦੇ ਵਿੱਚ ਹੋਵੇ, ਚਾਹੇ ਉਹ ਕਿਤੇ ਊਂ ਖੜਾ ਹੋਵੇ, ਵੇਚਣਾ ਚਾਹੁੰਦਾ ਹੋਵੇ ਕੋਈ ਭਰਾ, ਤਾਂ ਤੁਸੀਂ ਇਹ ਨੰਬਰ ਤੇ ਸੰਪਰਕ ਕਰੋ। ਅਠਾਨਵੇਂ ਸੱਤ ਸੌ ਅਠਾਈ ਉਣਾਨਵੇਂ ਪੰਜ ਸੌ ਛਿਆਲੀ, ਇਸ ਨੰਬਰ ਤੇ ਸੰਪਰਕ ਕਰੋ ਜੀ। ਜਿਹੜਾ ਵੀਰ ਇਹਨਾਂ ਨੂੰ ਦੱਸੂ, ਉਹਨੂੰ ਇਨਾਮ ਦਿੱਤਾ ਜਾਊਗਾ। ਲਓ ਜੀ, ਹੁਣ ਕਈ ਭਰਾਵਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਤੁਸੀਂ ਬਠਿੰਡੇ ਵੱਲ ਦਾ ਕੋਈ ਵਾਹਣ ਲੈ ਕੇ ਆਓ, ਕੋਈ ਵਧੀਆ ਜਿਹਾ ਜਿਹੜਾ ਵਧੀਆ ਟੌਪ ਦਾ ਵਾਹਣ ਹੋਵੇ। ਤਾਂ ਅੱਜ ਅਸੀਂ ਉਹ ਭਰਾਵਾਂ ਦੀ ਡਿਮਾਂਡ ਨੂੰ ਨਿਗਾਹ ਦੇ ਵਿੱਚ ਰੱਖਦੇ ਹੋਏ ਜ਼ਮੀਨ ਲੈ ਕੇ ਆਏ ਹਾਂ ਤੁਹਾਡੇ ਲਈ ਤੇ ਇਹ ਬਠਿੰਡੇ ਏਰੀਏ ਦੀ ਜ਼ਮੀਨ ਹੈ। ਬਾਕੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਮਾਲਕ ਵੀਰ ਦਾ ਜਿਹੜਾ ਨੰਬਰ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਨੌਂ ਕਿੱਲੇ ਜ਼ਮੀਨ ਹੈ ਜੀ, ਵਿੱਚ ਮੋਟਰ, ਤਕਸੀਮ ਟੱਕ, ਰਿਫਾਈਨਰੀ ਰੋਡ, ਝੋਨੇ ਵਾਲੀ ਜ਼ਮੀਨ ਹੈ। ਵਧੀਆ ਚੌਰਸ ਪਟਾ ਹੈ ਜੀ, ਏਰੀਆ ਰਾਮਾ ਮੰਡੀ ਬਠਿੰਡਾ ਤੇ ਡਿਮਾਂਡ ਹੈ ਜੀ ਪਚਾਸੀ ਲੱਖ ਰੁਪਇਆ, ਬਾਕੀ ਉੱਪਰ ਨੀਚੇ ਹੋ ਜਾਊਗਾ ਜੀ, ਮਾਨਤਾਨ ਮੌਕੇ ਤੇ ਕੀਤਾ ਜਾਊਗਾ। ਪਚਾਸੀ ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ। ਰਾਮਾ ਮੰਡੀ ਬਠਿੰਡਾ ਦਾ ਇਹ ਵਾਹਣ ਹੈ, ਨੌਂ ਕਿੱਲੇ ਜ਼ਮੀਨ ਹੈ, ਵਿੱਚ ਮੋਟਰ ਹੈ, ਤਕਸੀਮ ਟੱਕ, ਰਿਫਾਈਨਰੀ ਰੋਡ ਤੇ ਝੋਨੇ ਵਾਲੀ ਵਧੀਆ ਜ਼ਮੀਨ ਹੈ, ਇੱਕ ਪਟਾ ਚੌਰਸ ਟੱਕ ਹੈ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਨੰਬਰਾਂ ਦੀ ਤਾਂ ਉਹ ਤੁਸੀਂ ਨੋਟ ਕਰ ਸਕਦੇ ਹੋ। ਦੋ ਨੰਬਰ ਨੇ, ਦੋਨੇ ਵੀਡੀਓ ਦੇ ਵਿੱਚ ਦਿੱਤੇ ਹੋਏ ਨੇ। ਪਚਾਨਵੇਂ ਚਾਰ ਸੌ ਅਠਾਸੀ ਸੱਠ ਹਜ਼ਾਰ, ਦੂਜੇ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਚੌਦਾਂ ਪੰਜ ਸੌ ਅਠੱਤੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਨੌਂ ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਆਪਦੇ ਏਰੀਏ ਦੀ ਕੋਠੀ, ਜ਼ਮੀਨ, ਪਲਾਟ ਜਾਂ ਕੋਈ ਮਸ਼ੀਨਰੀ ਦੀ ਭਾਲ ਦੇ ਵਿੱਚ ਹੈਗੀ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਦੀ ਅਸੀਂ ਲੈ ਕੇ ਆ ਸਕੀਏ। ਕਮੈਂਟਾਂ ਦੇ ਵਿੱਚ ਇਹ ਦੱਸਿਆ ਕਰੋ ਜੀ ਕਿਹੜੇ ਏਰੀਏ ਦੇ ਵਿੱਚ ਕਿੰਨੇ ਕੁ ਰੇਟ ਨੂੰ ਤੁਹਾਨੂੰ ਜ਼ਮੀਨ ਚਾਹੀਦੀ ਹੈ ਤੇ ਜਾਂ ਤੁਹਾਨੂੰ ਕੋਠੀ ਕਿਹੜੇ ਏਰੀਏ ਦੇ ਵਿੱਚ ਕਿੰਨੇ ਕੁ ਰੇਟ ਦੀ ਕਿੰਨੀ ਕੁ ਜਗ੍ਹਾ ਹੋਵੇ। ਇਹ ਸਾਰੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੇ ਅਸੀਂ ਤੁਹਾਡੇ ਕਮੈਂਟਾਂ ਨੂੰ ਪੜ੍ਹ ਕੇ ਤੁਹਾਡੇ ਏਰੀਏ ਦੀ ਅਸੀਂ ਜ਼ਮੀਨ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਕਮੈਂਟ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ। ਤੇ ਇੱਕ ਹੋਰ ਬੇਨਤੀ ਹੈ, ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਉਹਦੀ ਜਾਣਕਾਰੀ ਪੂਰੀ ਦੱਸਿਆ ਕਰੋ। ਇੱਕ ਫੁੱਲ ਵੀਡੀਓ ਬਣਾ ਕੇ ਭੇਜਿਆ ਕਰੋ ਫੁੱਲ ਸਕਰੀਨ ਦੀ, ਪੰਜ ਤੋਂ ਸੱਤ ਮਿੰਟਾਂ ਦੀ ਵੀਡੀਓ ਹੋਣਾ ਜ਼ਰੂਰੀ ਹੈ। ਜੇ ਤੁਸੀਂ ਕੋਠੀ ਦੀ ਬਣਾਉਣੀ ਹੈ, ਗੇਟ ਤੋਂ ਲੈ ਕੇ ਅੰਦਰ ਤੱਕ ਦੀ ਸਾਰੀ ਵੀਡੀਓ ਬਣਾ ਕੇ ਭੇਜੋ। ਜੇ ਤੁਸੀਂ ਕਿਸੇ ਜ਼ਮੀਨ ਪਲਾਟ ਦੀ ਹੈ ਤਾਂ ਉਹਦੇ ਵਿੱਚ ਦਿਖਾਓ ਕੋਈ ਰੋਡ ਤੇ ਲੱਗਦੀ ਹੈ, ਪਾਣੀ ਦਾ ਕੀ ਸਾਧਨ ਹੈ ਤੇ ਕੋਈ ਮਤਲਬ ਕਿ ਜਿਵੇਂ ਰੋਡ ਤੇ ਜਾਂ ਕੱਚਾ ਪਹੀ ਆਉਂਦੀ, ਕੁਛ ਵੀ ਹੈ, ਤੁਹਾਡੇ ਖੇਤ ਦਾ ਕੀ ਫਸਲਾਂ ਹੁੰਦੀਆਂ, ਇਹ ਤੁਸੀਂ ਸਾਰੀ ਵੀਡੀਓ ਬਣਾ ਕੇ ਭੇਜੋ ਜੀ, ਤਾਂ ਕਿ ਜੋ ਵੀ ਖਰੀਦਣ ਵਾਲਾ ਵੀਰ ਹੈ ਉਹਨੂੰ ਆਸਾਨੀ ਦੇ ਨਾਲ ਮਤਲਬ ਦੇਖ ਕੇ ਫਿਰ ਉਹ ਜਾ ਸਕੇ, ਕਿ ਉਹਨੂੰ ਵਧੀਆ ਲੱਗ ਸਕੇ ਵੀ ਹਾਂ ਵੀ ਪੂਰਾ ਵਧੀਆ ਵਾਹਣ ਹੈ, ਇਹਦੇ ਵਿੱਚ ਇੰਨਾ ਪਾਣੀ ਦਾ ਸਾਧਨ ਹੈ ਤੇ ਜਾਂ ਇਹ ਰੋਡ ਤੇ ਲੱਗਦਾ। ਤੇ ਇਹ ਤੁਸੀਂ ਵਧੀਆ ਵੀਡੀਓ ਬਣਾ ਕੇ ਸਾਨੂੰ ਭੇਜਿਆ ਕਰੋ ਜੀ ਤੇ ਸਾਰੀ ਜਾਣਕਾਰੀ ਨਾਲ ਭੇਜਿਆ ਕਰੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ। ਤੇ WhatsApp number ਤੁਸੀਂ ਨੋਟ ਕਰ ਲਿਆ ਹੋਣਾ, ਇੱਕ ਵਾਰ ਫੇਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ। ਸਿਰਫ ਐਡ ਕਰਵਾਉਣ ਦੇ ਲਈ। ਕਈ ਭੈਣ ਭਰਾ ਇਸ ਤੇ ਫੋਨ ਲਾ ਕੇ ਪੁੱਛਦੇ ਆ ਤੁਹਾਡੇ ਕੋਲ ਕੋਠੀ ਵਿਕਾਊ ਆ, ਤਾਂ ਤੁਸੀਂ ਜਿੱਥੇ ਵੀਡੀਓ ਦੇਖੀ ਹੁੰਦੀ ਹੈ ਜੀ, ਉਹ ਵੀਡੀਓ ਨੂੰ ਤੁਸੀਂ ਉੱਥੇ ਰੋਕ ਲਿਆ ਕਰੋ, ਉਹਦੇ ਵਿੱਚ ਸਾਰੀ ਜਾਣਕਾਰੀ ਵਿਦ ਮਾਲਕ ਦਾ ਨੰਬਰ ਦਿੱਤਾ ਹੁੰਦਾ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਚੈਨਲ ਦਾ WhatsApp number ਹੈ ਜੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।